ਉਹ ਸਰਦਾਰ ਜਿਹਾ ਤਾਂ ਬੜਾ ਸਿਆਣਾ ਲੱਗਦਾ ਇਹ ਉਮਰ ਤੋਂ ਵੀ। ਉਹ ਲੈ ਬੰਦਾ ਵੀ ਟੱਪਿਆ ਦੇਖ।
ਆਪਣਾ ਜੀ ਚੋਰੀ ਹੋਈ ਹੈ, ਸੁਬਾਹ 4:45 ਵਜੇ ਦਾ ਟਾਈਮ ਹੈ। 80-90 ਹਜ਼ਾਰ ਰੁਪਏ ਦਾ ਨੁਕਸਾਨ ਹੈ। ਘਿਓ, ਖੋਆ ਤੇ ਕੈਸ਼ ਲੈ ਕੇ ਗਏ ਹੈ।
ਕਿੰਨਾ ਕਿੰਨਾ ਕੀ ਸੀ?
80-90 ਕਿਲੋ ਘਿਓ ਸੀ ਵੀਰੇ, 20-25 ਕਿਲੋ ਖੋਆ ਸੀ ਤੇ 5,000 ਰੁਪਇਆ ਕੈਸ਼ ਪਿਆ।
ਕੋਈ CCTV ਲੱਗੀ ਹੈ ਤੁਹਾਡੇ?
ਵੀਰੇ ਬਾਹਰ ਲੱਗਿਆ, ਇਹਦੇ ਵਿੱਚ ਆਇਆ Brezza ਗੱਡੀ ਹੈ ਜਿਹਦੇ ਵਿੱਚ ਕੀ ਧਰੀ ਜਾਂਦੇ, ਇੱਕ ਸਰਦਾਰ ਜੀ ਹੈ, ਮੂੰਹ ਬੰਨਿਆ ਹੋਇਆ ਉਹਨਾਂ ਦਾ, ਉਹ ਧਰੀ ਜਾਂਦੇ ਹੈ।
ਟੋਟਲ ਕਿੰਨੇ ਬੰਦੇ ਲੱਗ ਰਹੇ?
ਵੀਰੇ ਟੋਟਲ ਦੂਜੇ ਕੈਮਰੇ ਵਿੱਚ ਆਇਆ ਫਿਰ ਤਾਂ ਦੇਖਿਆ ਨਹੀਂ, ਚਾਰ ਬੰਦੇ ਕਹਿੰਦੇ ਆ।
ਤੁਹਾਡੀ ਤਾਂ ਜਮਾ ਚੌਕ ਦੇ ਨਜ਼ਦੀਕ ਦੁਕਾਨ ਹੈ, ਇੱਥੇ ਪੀਸੀਆਰ ਲੱਗੀ ਰਹਿੰਦੀ ਹੈ 24 ਘੰਟੇ।
ਹਾਂਜੀ, ਫਿਰ ਵੀ ਤੁਸੀਂ ਆਪ ਦੇਖ ਲਓ ਬਾਈ ਜੀ।
ਪੀਸੀਆਰ 24 ਘੰਟੇ ਲੱਗੀ ਰਹਿੰਦੀ ਹੈ ਨਾ?
ਹਾਂ, ਪੀਵੀਆਰ 24 ਘੰਟੇ ਜੀ, ਰਾਤ ਨੂੰ ਵੀ ਹੁੰਦੀ ਹੈ।
ਤੇ ਹੈ ਨਹੀਂ ਸੀਗੀ ਪੁਲਿਸ ਜਦੋਂ ਤੁਸੀਂ ਗਏ ਰਾਤ ਨੂੰ ਦੁਕਾਨ ਬੰਦ?
ਪਰ ਜਦੋਂ ਮੈਂ ਆਇਆ ਜੀ ਉਦੋਂ ਹੈਗੀ ਵੀ, 9 ਵਜੇ ਵਗ ਜਾਂਦੇ ਆ ਜੀ ਅਸੀਂ, 9, 9:15 ਵਜੇ। ਜੋ ਆ ਕੇ ਦੇਖਿਆ, 6:30 ਵਜੇ ਆਇਆ ਮੈਂ, ਆਹ ਨਾਲ ਹੋਈ ਵੀ ਇੱਧਰ ਪੀਵੀਆਰ ਵਾਲੇ ਖੜੇ ਵੀ ਆਏ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਚੋਰੀ ਹੋ ਗਈ? ਕਿਸੇ ਨੇ ਦੱਸਿਆ ਹੈ?
ਸਰ ਐਕਚੁਅਲੀ ਕਿਸੇ ਨੇ ਨਹੀਂ ਦੱਸਿਆ ਜੀ। ਮੈਂ ਆਇਆ, ਮੈਂ ਸ਼ਟਰ ਚੱਕਣ ਲੱਗਿਆ, ਜੋ ਇੱਧਰਲਾ ਲੋਕ ਫਰੀ ਇਹਦਾ ਦੇਖਿਆ ਜਿੰਦਾ ਨਾ।
ਹਾਂ
ਮੈਂ ਪੀਵੀਆਰ ਵਾਲਿਆਂ ਨੂੰ ਬੁਲਾਇਆ, ਮੈਂ ਕਿਹਾ ਸਰ ਇੱਧਰ ਵੀ ਚੈੱਕ ਕਰੋ।
ਹਾਂ।
ਉਹਨਾਂ ਦੀ ਮੌਜੂਦਗੀ ਵਿੱਚ ਮੈਂ ਸ਼ਟਰ ਚੱਕਿਆ, ਦੋਵੇਂ ਫਰਿੱਜ ਖਾਲੀ, ਉਹਦੇ ਘਿਓ ਦਾ ਕੈਨ ਪਿਆ ਸੀ, ਉਹ ਹੈ ਨਹੀਂ ਬਣ ਕੇ ਆਇਆ ਸੀ। ਆਹ ਫਰਿੱਜ ਦੇ ਢੱਕਣ ਖੁੱਲ੍ਹੇ ਹੋਏ ਸੀ ਤੇ ਪਿੱਛੋਂ ਫਰਿੱਜ ਵਿੱਚੋਂ ਬਾਲਟੀ ਗਾਇਬ ਜਿਹਦੇ ਵਿੱਚ ਕੀ ਖੋਆ ਸੀ।
ਕਿੰਨੇ ਕੁ ਦਾ ਟੋਟਲ ਨੁਕਸਾਨ ਹੋ ਗਿਆ?
80-90 ਹਜ਼ਾਰ ਰੁਪਏ ਦਾ ਨੁਕਸਾਨ ਹੈ ਮੇਰੇ ਟੋਟਲ।
ਕੀ ਮੰਗ ਕੀ ਕਰਦੇ ਹੋ?
ਵੀਰੇ ਮੰਗ ਪ੍ਰਸ਼ਾਸਨ ਤੋਂ ਇਹ ਕਰਦੇ ਹਾਂ ਵੀ ਸੁਧਾਰ ਕਰੋ, ਚੋਰੀਆਂ ਰੋਕੋ ਤੇ ਸਾਨੂੰ ਸਾਡਾ ਹਰਜਾਨਾ ਵਾਪਸ ਕਰਵਾਓ।
ये पता नहीं लगा जी। जहाँ पे सामने दुकान उकान पर आके बंद करवा के हम लोग चले जाते हैं, रोटी रोटी खा के, और बाबूजी सब भी चले जाते हैं, हम लोग भी ऊपर सोने के लिए चले जाते हैं।
चोरी का पता नहीं लगा?
चोरी का जी पता नहीं लगा हम लोगों को ना, हम लोग।
कितने की चोरी हुई है?
ये तो बाबूजी बताएंगे। हम तो सुबह बाबूजी को कॉल किए सामान के लिए, हमें काम करना था 6 बजे, हमको घी कम पड़ गया था तो बाबूजी को बुलाए घी के लिए।
तुमको पता नहीं लगा? ऊपर सोते हो भाई, कोई आवाज बूझ आई?
नहीं, कोई आवाज़ उवाज़ नहीं है जी, कोई खड़का उड़का तो गाड़ी चलता रहता है जी, खड़का तो होता है, पर इतना कोई पता नहीं चला ना फिर।
ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਹਰ ਦੂਜੇ ਦਿਨ ਇੱਥੇ ਚੋਰੀ ਹੁੰਦੀ ਹੈ। ਪਹਿਲਾਂ ਵੀ ਉੱਥੇ ਇੱਕ ਡੈਰੀ ਹੈ, ਉਹਨੂੰ ਖਾਲੀ ਕਰ ਗਏ ਸੀ। ਅੱਜ ਵੀ ਆਹ ਡੈਰੀ ਹੈ ਜਿਹਦਾ ਕੁਝ ਵੀ ਨਹੀਂ ਛੱਡਿਆ, ਸਾਰਾ ਕੁਝ ਹੀ ਲੈ ਗਏ। ਇੱਕ ਆ ਮਨੋਜ ਬੇਕਰ ਹੈ ਜੀ, ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਅਸੀਂ ਬੜੇ ਵਾਰ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਪੁਲਿਸ ਨੂੰ ਬੇਨਤੀ ਕਰ ਚੁੱਕੇ ਆ, ਪਰ ਪਤਾ ਨਹੀਂ ਕਿਉਂ ਨਹੀਂ ਇਸ ਵੱਲ ਧਿਆਨ ਦਿੱਤਾ ਜਾਂਦਾ। ਦੂਜੀ ਗੱਲ, ਜਿਹੜੀ ਸਟੀਲ ਲਾਈਟਾਂ ਉਹ ਵੀ ਪ੍ਰੋਪਰ ਨਹੀਂ ਚੱਲਦੀਆਂ। ਹੁਣ ਵੀ ਸਾਡੀ ਐਮਐਲਏ ਸਾਹਿਬ ਨਾਲ ਗੱਲ ਹੋ ਚੁੱਕੀ ਹੈ, ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਲਿਆਤਾ ਗਿਆ, ਜਲਦੀ ਇਹ 'ਤੇ ਕਾਰਵਾਈ ਹੋਊ।
ਮਨੋਜ ਬੇਕਰ ਦੇ ਨਾਂ ਤੇ ਆਪਣਾ ਇੱਥੇ ਦੁਕਾਨ ਹੈ। ਇਹਦੇ ਵਿੱਚ ਸਵੇਰ 4:40 ਤੇ ਆ ਤੁਹਾਡੇ ਸਾਹਮਣੇ ਹੀ ਆ ਜੋ ਵੀ ਹੋਇਆ ਬਾਕਾ। ਹਾਂਜੀ, ਆਪਣਾ 8 ਤੋਂ 10 ਹਜ਼ਾਰ ਰੁਪਇਆ ਗੱਲੇ 'ਚ ਕੈਸ਼ ਸੀਗਾ ਜੀ, ਇੱਕ ਕੈਮਰਾ ਹੈ, ਬਾਕੀ ਹਜੇ ਕੋਈ ਮਾੜੀ ਮੋਟੀ ਹੋਰ ਪੜਤਾਲ ਨਹੀਂ ਕੀਤੀ ਇੰਨੀ ਸਮਾਨ ਦੀ।
ਕਿੰਨੇ ਕੁ ਦੀ ਹੋਈ ਹੈ?
ਤੇ
ਕਿਵੇਂ ਦੇਖਦੇ ਹੋ, ਤੁਹਾਡੀ ਤਾਂ ਚੌਕ ਦੇ ਨਜ਼ਦੀਕ ਦੁਕਾਨ ਹੈ, ਪੁਲਿਸ ਖੜਦੀ ਹੈ 24 ਘੰਟੇ ਇੱਥੇ।
ਹੁਣ ਕੀ ਦੱਸ ਸਕਦੇ ਆ ਜੀ ਪ੍ਰਸ਼ਾਸਨ ਜਾਂ ਕੀ ਗੱਲ ਕਿਸੇ ਦੀ ਕੀ ਦੱਸ ਸਕਦੇ, ਕੁਛ ਨਹੀਂ। ਡਰ ਤਾਂ ਹਮੇਸ਼ਾ। ਰਾਤ ਵੀ ਸਾਡਾ ਮੋਟਰਸਾਈਕਲ
ਕਿੰਨੇ ਕੁ ਬੰਦੇ ਲੱਗ ਰਹੇ ਹੈਗੇ? CCTV ਹੈਗੀ ਕੁਝ ਤੁਹਾਡੇ?
ਉਹ ਨਾਲ ਕ੍ਰਿਸ਼ਨਾ ਡੈਰੀ ਦੇ ਹੈਗੇ ਆ, ਉਹਦੇ ਵਿੱਚ Brezza ਗੱਡੀ ਤੇ ਆਏ ਆ ਬੰਦੇ, 4 ਬੰਦੇ ਦੱਸਦੇ ਆ। ਕੈਮਰੇ 'ਚ ਫੋਟੋ ਹੈਗੀ ਆ ਥੋੜੀ ਜਿਹੀ ਬੰਦੇ ਦੀ, ਤੇ ਕੈਮਰਾ ਇੱਕ ਉੱਪਰ ਕਰਤਾ, ਇੱਕ ਚੱਕ ਕੇ ਲੈ ਗਏ।
ਕਿੰਨੀ ਕੀ ਉਮਰ ਦੇ ਲੱਗਦੇ ਨੇ?
ਜਾਂਗੇ ਜੀ ਹੈ 30-35 ਕੁ ਸਾਲ ਦੇ।
ਯੰਗ ਏਜ। ਗੱਡੀ ਦਾ ਨੰਬਰ ਦਿਖ ਰਿਹਾ ਕੁਝ?
ਨੰਬਰ ਨਹੀਂ ਸ਼ੋਅ ਹੋ ਰਿਹਾ, ਬਸ ਲਾਸਟ ਡਿਜੀਟਲ ਜਿਹੜੇ 4 ਅੱਖਰ ਆ ਉਹ ਹੋ ਰਿਹਾ, ਮੂਹਰਲਾ ਫਰੰਟ ਵਾਲਾ ਨਹੀਂ ਹੋ ਰਿਹਾ।
ਕਿੰਨੇ ਕੁ ਹੈ, ਕੀ ਨੰਬਰ?
ਬਾਕੀ ਮੈਂ ਤਾਂ ਇੰਨਾ ਦੇਖਿਆ ਨਹੀਂ, ਪੜਤਾਲ ਤਾਂ ਉੱਥੇ ਹੀ।
ਹੁਣ ਪੁਲਿਸ ਆ ਗਈ ਮੌਕੇ ਤੇ?
ਪੁਲਿਸ ਸੁਬਾਹ PCR ਬੁਲਾ ਕੇ ਲਿਆਏ ਸੀਗੇ ਜੀ, ਉਦੋਂ ਬਾਅਦ 100 ਨੰਬਰ ਤੇ ਡਾਇਲ ਕੀਤਾ, ਫਿਰ ਅਸੀਂ ਕੋਤਵਾਲੀ ਗਏ ਸੀ, ਉਹ ਕਹਿੰਦੇ ਇੱਥੇ ਬੰਦੇ ਗਏ, ਇੱਥੇ ਇੱਕ ASI ਆਇਆ ਸੀ, ਉਹ ਲਿਖ ਕੇ ਲੈ ਗਿਆ ਗੱਲਬਾਤ।
ਹੁਣ ਕਿਹੜੀ ਟੀਮ ਆਈ ਹੈ ਤੁਹਾਡੇ?
ਸਾਡੇ ਕੋਲ ਫਰੈਂਚਾਈਜ਼ ਜਿਹੜੀ ਆ ਫਿੰਗਰਪ੍ਰਿੰਟ ਵਗੈਰਾ ਉਹ ਕਰਦੀ, ਉਹ ਆਈ ਹੋਈ ਆ, ਉਹ ਕਰ ਰਹੀ ਹੈ ਜੀ।
ਟੋਟਲ ਕਿੰਨੀ ਦੁਕਾਨਾਂ ਤੇ ਚੋਰੀ ਹੋਈ ਹੈ?
ਇੱਥੇ ਸਾਡੇ ਨਾਲ ਤਾਂ ਇੱਕ ਹੋਰ ਹੈਗੀ ਹੈ ਰਕੇਸ਼ ਡੈਰੀ ਵਾਲਾ, ਉਹਦੀ ਹੋਈ ਹੈ। ਉਦੋਂ ਬਾਅਦ ਇੱਕ ਹੋਰ ਦੱਸਦੇ ਆ ਮੇਨ ਰੋਡ ਤੇ, ਪਰ ਉਹ ਪਤਾ ਨੂੰ ਹਜੇ ਕਲੀਅਰ ਨਹੀਂ ਗੱਲ।